ਸਤਿ ਸ਼੍ਰੀ ਅਕਾਲ ਜੀ। ਵੀਡੀਓ ਜੋ ਬਣਾ ਰਿਹਾ ਹਾਂ, ਉਹ ਹੈਗੀ ਹੱਡ ਜੋੜ। ਹੱਡ ਜੋੜ ਹੈ, ਇਹ ਦੇਖੋ, ਇਹ ਹੱਡ ਜੋੜ ਦਾ ਪਾਊਡਰ ਹੈ। ਬਾਕੀ ਇਹ ਪਾਊਡਰ ਜਿਹੜਾ ਹੈ ਇੱਥੇ ਨਹੀਂ ਹੈਗਾ, ਇਹ ਡਾਕ ਰਾਹੀਂ ਮੰਗਵਾਇਆ ਗਿਆ ਹੈ। ਬਾਕੀ ਇਹਦੇ ਕੀ ਕੀ ਫਾਇਦੇ ਹਨ, ਕੀ ਨੁਕਸਾਨ ਹਨ, ਇਸ ਬਾਰੇ ਦੱਸਣ ਦੀ ਕੋਸ਼ਿਸ਼ ਕਰਾਂਗਾ। ਬਾਕੀ ਹੱਡ ਜੋੜ ਜਿਹੜਾ ਆਮ ਤੌਰ ਤੇ ਦੇਖਿਆ ਜਾਏ ਤਾਂ ਬਹੁਤ ਹੀ ਵਧੀਆ ਕੁਦਰਤ ਨੇ ਸਾਨੂੰ ਇਹ ਦਵਾਈ ਦਿੱਤੀ ਹੋਈ ਹੈ। ਇਸ ਦਾ ਇਸਤੇਮਾਲ ਆਮ ਤੌਰ ਤੇ ਤਿੰਨ ਤਰ੍ਹਾਂ ਨਾਲ ਕੀਤਾ ਜਾਂਦਾ ਹੈ। ਇੱਕ ਤੇ ਪਾਊਡਰ ਰਾਹੀਂ ਕੀਤਾ ਜਾਂਦਾ ਹੈ, ਧਾਗਾ ਮਿਸ਼ਰੀ ਪਾ ਕੇ ਲੈ ਲਓ, ਅੱਧਾ ਚਮਚਾ ਸਵੇਰੇ ਤੇ ਅੱਧਾ ਚਮਚਾ ਸ਼ਾਮ ਨੂੰ। ਦੂਸਰਾ ਹੈ ਇਸਦੀ ਚਟਨੀ ਬਣਾ ਕੇ ਤੁਸੀਂ ਉਸ ਦਾ ਇਸਤੇਮਾਲ ਉਬਾਲ ਕੇ ਪਾਣੀ ਦੇ ਵਿੱਚ ਜਦੋਂ ਅੱਧਾ ਰਹਿ ਜਾਏ ਉਹਦਾ ਇਸਤੇਮਾਲ ਕਰੋ। ਤੀਸਰਾ ਹੈਗਾ ਇਹਦੇ ਕੈਪਸੂਲ ਜਾਂ ਗੋਲੀਆਂ ਲੈ ਕੇ ਤੁਸੀਂ ਇਸ ਦਾ ਇਸਤੇਮਾਲ ਕਰ ਸਕਦੇ ਹੋ। ਜੇ ਦੇਖਿਆ ਜਾਏ ਆਮ ਤੌਰ ਤੇ ਤੇ ਇਹ ਹੱਡ ਜੋੜ ਜਿਹੜਾ ਹੈ, ਇਹ ਤਾਜ਼ਾ ਹੀ ਖਾਧਾ ਜਾਏ ਤਾਂ ਬਹੁਤ ਹੀ ਵਧੀਆ ਹੈ। ਅਗਰ ਤੁਸੀਂ ਪੰਦਰਾਂ ਦਿਨ ਇਸ ਨੂੰ ਲੈ ਲੈਂਦੇ ਹੋ ਤਾਂ ਤੁਹਾਡਾ ਟੁੱਟਿਆ ਹੋਇਆ ਅੰਗ ਜੋ ਦਰਦ ਬਹੁਤ ਕਰਦਾ ਹੈ ਜਾਂ ਸੋਜ ਪਈ ਹੋਈ ਹੈ, ਉਹ ਹਫਤੇ ਦਸ ਦਿਨ ਦੇ ਵਿੱਚ ਵਿੱਚ ਹੀ ਠੀਕ ਹੋ ਜਾਏਗਾ, ਪਲਸਤਰ ਲਗਾਉਣ ਦੀ ਲੋੜ ਨਹੀਂ ਪਏਗੀ। ਤੁਸੀਂ ਇਸ ਨੂੰ ਵਰਤਣ ਵਾਸਤੇ ਥੋੜ੍ਹੀ ਸਾਵਧਾਨੀ ਇਹ ਰੱਖਣੀ ਹੈ ਕਿ ਇਸ ਨੂੰ ਜ਼ਿਆਦਾ ਲੈਣ ਦੀ ਕੋਸ਼ਿਸ਼ ਨਹੀਂ ਕਰਨੀ, ਇਹ ਗਰਮ ਹੁੰਦਾ ਹੈ। ਬਾਕੀ ਹੈ ਇਹ ਟੁੱਟੀਆਂ ਹੱਡੀਆਂ ਨੂੰ ਜੋੜਨ ਵਾਸਤੇ ਇਹ ਇੱਕ ਰਾਮਬਾਣ ਦਾ ਕੰਮ ਕਰਦਾ ਹੈ। ਦੇਖੋ, ਇਹਦਾ ਨਾਂ ਹੀ ਹੱਡ ਜੋੜ ਹੈ, ਮਤਲਬ ਹੱਡਾਂ ਨੂੰ ਇਹ ਜੋੜਦਾ ਹੈ। ਤੇ ਪਰਮਾਤਮਾ ਨੇ ਸਾਨੂੰ ਦੇਖੋ ਕਿੰਨੀ ਕਿਰਪਾ ਕੀਤੀ ਹੋਈ ਹੈ, ਸਾਨੂੰ ਜੜੀਆਂ ਬੂਟੀਆਂ ਇਹੋ ਜਿਹੀਆਂ ਦਿੱਤੀਆਂ ਹਨ ਵੀ ਅਸੀਂ ਇਸ ਦਾ ਇਲਾਜ ਕਰ ਸਕਦੇ ਹਾਂ। ਬਾਕੀ ਅਗਰ ਜੇ ਤੁਸੀਂ ਇਸ ਨੂੰ ਲੈਂਦੇ ਹੋ ਪਾਊਡਰ ਨੂੰ, ਤਾਂ ਤੁਸੀਂ ਦੁੱਧ ਵਿੱਚ ਅੱਧਾ ਚਮਚਾ ਪਾ ਲਓ ਤੇ ਅੱਧਾ ਸ਼ਾਮ ਨੂੰ ਪਾ ਕੇ ਚੰਗੀ ਤਰ੍ਹਾਂ ਉਬਾਲ ਕੇ ਤੇ ਤੁਸੀਂ ਇਸ ਦਾ ਇਸਤੇਮਾਲ ਕਰ ਸਕਦੇ ਹੋ। ਹੱਡ ਜੋੜ ਦੇ ਆਮ ਤੌਰ ਤੇ ਕਈ ਪਕੌੜੇ ਵੀ, ਹੱਡ ਜੋੜ ਦਾ ਪੰਜ ਛੇ ਇੰਚ ਦਾ ਪੀਸ ਲੈ ਕੇ ਉਸ ਨੂੰ ਕੁੱਟ ਕੇ ਚਟਨੀ ਬਣਾ ਕੇ ਵੇਸਣ ਦੇ ਵਿੱਚ ਮਿਕਸ ਕਰਕੇ ਤੇ ਤੁਸੀਂ ਇਸਦੇ ਪਕੌੜੇ ਵੀ ਬਣਾ ਕੇ ਖਾ ਸਕਦੇ ਹੋ। ਬਾਕੀ ਇਸ ਇਸ ਨੂੰ ਪਕੌੜੇ ਬਣਾਉਣ ਤੋਂ ਪਹਿਲਾਂ ਇਹਦਾ ਛਿਲਕਾ ਜਿਹੜਾ ਉਸ ਨੂੰ ਉਤਾਰਨਾ ਪੈਂਦਾ ਹੈ। ਕਫ ਦੇ ਮਰੀਜ਼ਾਂ ਲਈ ਇਹ ਬਹੁਤ ਵਧੀਆ ਦਵਾਈ ਹੈ। ਕਫ ਦੇ ਮਰੀਜ਼ਾਂ ਨੂੰ ਇਸਦਾ ਸੇਵਨ ਕਰਨਾ ਚਾਹੀਦਾ ਹੈ। ਬਾਕੀ ਜੇ ਆਮ ਤੌਰ 'ਤੇ ਜੇ ਦੇਖਿਆ ਜਾਏ, ਤੁਹਾਡੇ ਸੋਜ ਪਈ ਹੋਈ ਹੈ, ਤੁਸੀਂ ਇਹਦੀ ਲੇਪ ਵੀ ਕਰ ਸਕਦੇ ਹੋ ਅਤੇ ਖਾ ਵੀ ਸਕਦੇ ਹੋ, ਪਰ ਹੋਏ ਤਾਜ਼ਾ। ਬਾਕੀ ਇਸ ਤੋਂ ਇਲਾਵਾ ਅਗਰ ਪੇਟ ਵਿੱਚ ਦਰਦ ਬਹੁਤ ਹੁੰਦੀ ਹੈ ਤਾਂ ਤੁਸੀਂ ਇਸਦਾ ਵੀ ਸੇਵਨ ਕਰ ਸਕਦੇ ਹੋ। ਜੇ ਅਗਰ ਤੁਹਾਨੂੰ ਸਾਹ ਲੈਣ ਵਿੱਚ ਮੁਸ਼ਕਲ ਹੈ ਤਦ ਵੀ ਤੁਸੀਂ ਇਸਦਾ ਇਸਤੇਮਾਲ ਕਰ ਸਕਦੇ ਹੋ। ਬਾਕੀ ਇਸ ਦਾ ਤੇਲ ਜਿਹੜਾ ਹੈ, ਪੰਜ ਛੇ ਇੰਚੀ ਇਸਦਾ ਤਾਜ਼ਾ ਵੱਢ ਕੇ ਪੀਸ, ਦੋ ਪੀਸ ਲੈ ਕੇ ਉਹਨੂੰ ਤਿਲਾਂ ਦੇ ਤੇਲ ਦੇ ਵਿੱਚ ਚੰਗੀ ਤਰ੍ਹਾਂ ਭੁੰਨੋ, ਵਿੱਚ ਅਦਰਕ ਪਾ ਲਓ, ਤੁਸੀਂ ਦੇ ਲਸਣ ਪਾ ਲਓ, ਤੁਸੀਂ ਦੇਖੋਗੇ ਉਹ ਤੇਲ ਬਹੁਤ ਹੀ ਦਰਦਾਂ ਵਾਸਤੇ ਰਾਮਬਾਣ ਦਾ ਕੰਮ ਕਰਦਾ ਹੈ। ਇਸ ਤੋਂ ਇਲਾਵਾ ਅਗਰ ਜੇ ਕਰ ਤੁਹਾਨੂੰ ਇਸ ਦੇ ਵਿੱਚ ਬਵਾਸੀਰ ਹੈ ਜਾਂ ਸ਼ੂਗਰ ਹੋ ਤਾਂ ਤੁਸੀਂ ਇਸ ਦਾ ਇਸਤੇਮਾਲ ਕਰੋ। ਸ਼ੂਗਰ ਦੇ ਮਰੀਜ਼ਾਂ ਲਈ ਅਤੇ ਬਵਾਸੀਰ ਦੇ ਮਰੀਜ਼ਾਂ ਲਈ ਬਹੁਤ ਹੀ ਵਧੀਆ ਇਹ ਦਵਾ ਹੈ। ਅਗਰ ਤੁਹਾਡਾ ਕੰਨ ਦਰਦ ਕਰਦਾ ਜਾਂ ਕੰਨ ਵਗਦਾ ਤਾਂ ਤੁਸੀਂ ਇਸ ਨੂੰ ਉਹਦੇ ਰਸ ਕੱਢ ਕੇ ਪੱਤੀਆਂ ਦਾ ਤੁਸੀਂ ਕੰਨ 'ਚ ਦੋ ਦੋ ਬੂੰਦਾਂ ਦੋ ਤਿੰਨ ਦਿਨ ਪਾ ਲਓ, ਤੁਹਾਡਾ ਕੰਨ ਜਿਹੜਾ ਵਗਦਾ ਹੈ ਜਾਂ ਦਰਦ ਕਰਦਾ ਹੈ ਉਹ ਵੀ ਠੀਕ ਹੋ ਜਾਏਗਾ। ਅਗਰ ਜੇ ਤੁਹਾਡੇ ਦੰਦ ਖਰਾਬ ਹੈ, ਦੰਦਾਂ ਦੇ ਵਿੱਚੋਂ ਖੂਨ ਵਗਦਾ ਹੈ, ਮਸੂੜਿਆਂ 'ਚੋਂ ਸੋਜ ਪਈ ਹੈ, ਤਾਂ ਤੁਸੀਂ ਇਸ ਦਾ ਸੇਵਨ ਪੇਸਟ ਦੇ ਤੌਰ 'ਤੇ ਵੀ ਕਰ ਸਕਦੇ ਹੋ। ਬਾਕੀ ਇਸ ਤੋਂ ਇਲਾਵਾ ਜ਼ਿਆਦਾਤਰ ਲੈਣ ਨਾਲ ਉਲਟੀ ਵੀ ਹੋ ਸਕਦੀ ਹੈ ਅਤੇ ਪੇਟ ਦੇ ਵਿੱਚ ਦਰਦ ਵੀ ਹੋ ਸਕਦੀ ਹੈ। ਬਾਕੀ ਇਸ ਦੇ ਵਿੱਚ ਵਿਟਾਮਿਨ ਸੀ ਅਤੇ ਕੈਲਸ਼ੀਅਮ ਬਹੁਤ ਮਾਤਰਾ ਵਿੱਚ ਪਾਇਆ ਜਾਂਦਾ ਹੈ, ਜਿਹੜਾ ਕਿ ਹੱਡੀਆਂ ਨੂੰ ਮਜ਼ਬੂਤ ਕਰਦਾ ਹੈ ਅਤੇ ਇਹਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਹਰ ਘਰ ਦੇ ਵਿੱਚ ਇਹ ਜ਼ਰੂਰ ਹੋਣਾ ਚਾਹੀਦਾ ਹੈ ਕਿਉਂਕਿ ਇਸ ਦੇ ਫਾਇਦੇ ਹੀ ਫਾਇਦੇ ਹਨ। ਬਾਕੀ ਭਾਰ ਘਟਾਉਣ ਲਈ ਇਹ ਬਹੁਤ ਵਧੀਆ ਦਵਾਈ ਹੈ। ਤੁਸੀਂ ਇਸ ਦਾ ਦੁੱਧ ਦੇ ਵਿੱਚ ਪਾ ਕੇ, ਉਬਾਲ ਕੇ ਸੇਵਨ ਕਰਦੇ ਹੋ ਤਾਂ ਤੁਸੀਂ ਪੰਦਰਾਂ ਵੀਹ ਦਿਨ ਦੇ ਵਿੱਚ ਵੇਖਿਓ, ਤੁਹਾਡਾ ਭਾਰ ਵੀ ਜਿਹੜਾ ਉਹ ਘਟ ਜਾਏਗਾ। ਹਾਰਟ ਦੇ ਮਰੀਜ਼ਾਂ ਵਾਸਤੇ ਬਹੁਤ ਹੀ ਇਹ ਗੁਣਕਾਰੀ ਹੈ ਅਤੇ ਇਹ ਤੁਹਾਨੂੰ ਆਮ ਤੌਰ 'ਤੇ ਜਿਨ੍ਹਾਂ ਨੂੰ ਸਾਹ ਦੀ ਪ੍ਰੋਬਲਮ ਹੈ, ਉਹਨਾਂ ਲਈ ਤਾਂ ਬਹੁਤ ਹੀ ਵਧੀਆ ਚੀਜ਼ ਹੈ। ਇੰਨਾ ਹੀ ਨਹੀਂ, ਤੁਹਾਨੂੰ ਇਸ ਦਾ ਇਸਤੇਮਾਲ ਜੇ ਕੁਛ ਨਹੀਂ ਤਾਂ ਘੱਟ ਤੋਂ ਘੱਟ ਹਫ਼ਤੇ 'ਚ ਦੋ ਵਾਰੀ ਜ਼ਰੂਰ ਕਰਨਾ ਚਾਹੀਦਾ। ਅਗਰ ਜੇ ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ, ਫਿਰ ਵੀ ਇਸ ਦਾ ਇਸਤੇਮਾਲ ਕਰੋ, ਕਿਉਂਕਿ ਇਹ ਮਾੜੀ ਚੀਜ਼ ਨਹੀਂ ਹੈ। ਇਹ ਆਮ ਤੌਰ 'ਤੇ ਕੈਪਸੂਲ ਵੀ ਇਸਦੇ ਮਿਲਦੇ ਹਨ, ਇਹਦੀਆਂ ਗੋਲੀਆਂ ਵੀ ਮਿਲਦੀਆਂ ਹਨ ਅਤੇ ਪਾਊਡਰ ਰਾਹੀਂ ਵੀ ਵਰਤਿਆ ਜਾਂਦਾ ਹੈ। ਅਤੇ ਇਹਦਾ ਪੀਸ ਪੰਜ ਛੇ ਪੀਸ ਕੱਟ ਕੇ ਤੁਸੀਂ ਉਸ ਨੂੰ ਚਟਨੀ ਬਣਾ ਕੇ ਵੀ ਇਸਤੇਮਾਲ ਕਰਕੇ ਤੁਸੀਂ ਇਹਦਾ ਸੇਵਨ ਕਰ ਸਕਦੇ ਹੋ। ਬਾਕੀ ਜੇ ਅਗਰ ਇਹਦਾ ਤੇਲ ਇੱਕ ਵਾਰੀ ਲਗਾਇਆ ਜਾਏ ਗੋਡਿਆਂ 'ਤੇ ਜਾਂ ਲੱਕ ਦਰਦ 'ਤੇ, ਤਾਂ ਤੁਸੀਂ ਦੇਖੋਗੇ ਵੀ ਤੁਹਾਨੂੰ ਇਹਦਾ ਕਿੰਨਾ ਫਾਇਦਾ ਹੈ। ਅਗਰ ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਅਤੇ ਕਮੈਂਟਸ ਕਰਨਾ, ਹੋ ਸਕੇ ਤੇ ਸਬਸਕ੍ਰਾਈਬ ਵੀ ਕਰ ਦੇਣਾ। ਸਤਿ ਸ਼੍ਰੀ ਅਕਾਲ ਜੀ।